Brar dairyfarm ਛਪੰਜਾ ਵੀਹ ਤੇ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ, ਠੰਡ ਤੋਂ ਬਚੇ ਹੋਵੋਗੇ। ਤੇ ਜਿਹੜੇ ਸੱਜਣ ਮਿੱਤਰ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਆਪਾਂ ਖੇਤੀ ਰਿਲੇਟਡ ਜਾਣਕਾਰੀ ਭਰੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਅੱਜ ਦੀ ਵੀਡੀਓ ਜਿੰਨਾ ਕਿਸਾਨ ਵੀਰਾਂ ਦੇ ਗੁੱਲੀ ਡੰਡਾ ਵੀਰਿਆ ਹੋਇਆ, ਦਵਾਈਆਂ ਛਿੜਕ ਛਿੜਕ ਕੇ ਪਰੇਸ਼ਾਨ ਹੋ ਚੁੱਕੇ ਆ, ਉਹਨਾਂ ਲਈ ਵੀਡੀਓ ਆ। ਸਾਰਾ ਆਪਾਂ ਦੱਸਾਂਗੇ ਵੀ ਕਣਕ ਨੂੰ ਕਿੰਨਾ ਕੁ ਧੱਕਾ ਮਾਰਦੀ ਆ ਤੇ ਆਪਾਂ ਕਿੰਨੇ ਕੁ ਦਿਨਾਂ ਤੇ ਇਹਦੀ ਸਪਰੇਅ ਕੀਤੀ ਸੀ। ਆਪਾਂ ਇਹਦੀ ਆਪਾਂ ਪੰਜਾਹ ਪੰਜਾਹ ਕੁ ਦਿਨਾਂ ਦੇ ਨੇੜੇ ਤੇੜੇ ਆਪਾਂ ਕਣਕ ਤੇ ਇਹਦੀ ਸਪਰੇਅ ਕੀਤੀ ਸੀ। ਤੁਸੀਂ ਇਹਦੀ ਸਪਰੇਅ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਕਰਕੇ ਸਪਰੇਅ ਪਾਣੀ ਲਾ ਸਕਦੇ ਆ, ਪਰ ਆਪਾਂ ਇਹਨੂੰ ਪਾਣੀ ਲਾ ਦਿੱਤਾ ਸੀ। ਉਦੋਂ ਪਹਿਲਾਂ ਆਪਾਂ ਇਹ 'ਤੇ ਲੀਡਰ ਤੇ ਟੌਪਿਕ ਪਾਈ ਸੀ, ਉਹਨੇ ਕੁਛ ਨਹੀਂ ਕੀਤਾ, ਉਹ ਫੇਲ ਆ। ਤੇ ਉਸ ਤੋਂ ਬਾਅਦ ਆਪਾਂ ਇਹ 'ਤੇ ਇੱਕ ਜਿਹੜੀ ਦਵਾਈ ਪਾਈ ਆ, ਉਹਦੇ ਬਾਰੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਬਣੇ ਰਹੋ ਆਪਣੀ ਵੀਡੀਓ ਨਾਲ ਤੇ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਦੱਸਦੇ ਹਾਂ ਆਪਾਂ ਉਹ ਦਵਾਈ ਬਾਰੇ। ਉਹ ਦਵਾਈ ਹੈਗੀ ਹੈ ਜੀ ambriva। ਆਪਾਂ ਉਹਨੂੰ ਪਾਣੀ ਲਾਉਣ ਤੋਂ ਬਾਅਦ ਛਿੜਕੀ ਹੈ, ਜਦੋਂ ਮਾੜਾ ਜਿਹਾ ਵਾਹਣ 'ਚ ਪੈਰ ਧਰਾਵ ਜਿਹਾ ਹੋ ਜਾਵੇ। ਜਦੋਂ ਤੁਸੀਂ ਪਾਣੀ ਲਾਤਾ ਤੇ ਮਾੜਾ ਜਿਹਾ ਵਾਹਣ 'ਚ ਪੈਰ ਧਰਾਵ ਜਿਹਾ ਹੋ ਜਾਵੇ, ਫੇਰ ਛਿੜਕਣੀ ਆ ਤੁਸੀਂ। ਤੇ ਜੇ ਤੁਸੀਂ ਪਾਣੀ ਨਹੀਂ ਲਾਇਆ, ਇਹਨੂੰ ਛਿੜਕ ਕੇ ਪਾਣੀ ਲਾ ਸਕਦੇ ਆ। ਤੇ ਉਦੋਂ ਬਾਅਦ ਜੇ ਆਪਾਂ ਇਹਦੀ ਗੱਲ ਕਰੀਏ, ਪਾਣੀ ਆਪਾਂ ਲੈਣਾ ਦੋ ਸੌ ਲੀਟਰ ਡਰੰਮੀ ਦਾ। ਜਦੋਂ ਛਿੜਕਣਾ, ਧਿਆਨ ਇਹ ਰੱਖਣਾ ਵੀ ਡਬਲ ਫੁਹਾਰਾ ਨਾ ਪਵੇ। ਤੇ ਜਿਹੜਾ ਡੱਬਾ ਹੁੰਦਾ ਉਹ ਹੁੰਦਾ ਕਿੱਲੇ ਦਾ, ਪਰ ਰੇਤਲੇ ਵਾਹਣ 'ਚ ਤੁਸੀਂ ਦਵਾਈ ਥੋੜ੍ਹੀ ਜਿਹੀ ਤੇਜ਼ ਆ, ਉਹ ਡੇਢ ਕਿੱਲੇ 'ਚ ਤੁਸੀਂ ਪਾ ਦੇਣਾ, ਪੂਰਾ ਕੰਮ ਕਰੂਗਾ। ਆਪਾਂ ਇਹ ਡੱਬਾ ਡੇਢ ਕਿੱਲੇ 'ਚ ਪਾਇਆ। ਦੋ ਸੋਲਿਊਸ਼ਨ ਆਉਂਦੇ ਆ ਉਹਦੇ 'ਚ, ਇੱਕ ਤਰਲ ਪਦਾਰਥ ਹੁੰਦਾ, ਇੱਕ ਸੁੱਕਾ, ਤੇ ਦੋਵਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਇਹਦੀ ਸਪਰੇਅ ਡਰੰਮੀ ਨਾਲ ਕਰਨੀ ਆ ਤੇ ਭੁੰਡੇ ਜਿਹੇ ਨਾਲ ਨਹੀਂ ਕਰਨੀ, ਕਿਉਂਕਿ ਦਵਾਈ ਹੈਗੀ ਤੇਜ਼, ਵੱਧ ਘੱਟ ਪੈ ਜਾਂਦੀ ਆ ਤੇ ਮੁੜ ਕੇ ਆਪਣੀ ਕਣਕ ਨੂੰ ਲਾਸਨਾ ਲੱਗੂਗੀ। ਤੇ ਕਣਕ ਨੂੰ ਆਪਣੇ ਕੋਈ ਬਾਹਲੀ ਲਾਸਨਾ ਤਾਂ ਨਹੀਂ ਲੱਗੀ, ਜਾਣੀ ਕੇਰਾਂ ਊਂ ਕਣਕ ਨੂੰ ਥੋੜ੍ਹਾ ਜਿਹਾ ਰੋਕਤਾ ਤੇ ਰੰਗ ਜਿਹਾ ਪੀਲਾ ਪੈ ਗਿਆ, ਪਰ ਊਂ ਬਾਹਲੀ ਲਾਸਨਾ ਨਹੀਂ। ਤੇ ਫੋਟ ਹੁਣ ਕਣਕ ਫੋਟ ਸਾਈਡਾਂ ਨੂੰ ਕਰਨ ਲੱਗ ਪਈ, ਉੱਤੋਂ ਰੁਕ ਗਈ। ਤੇ ਗੁੱਲੀ ਡੰਡੇ ਦਾ ਫੁੱਲ ਨਾਸ ਮਾਰ ਦਿੱਤਾ, ਇੱਥੇ ਸਿਰ ਦੇ ਵਾਲਾਂ ਵਾਂਗੂ ਗੁੱਲੀ ਡੰਡਾ ਉੱਗਿਆ ਸੀਗਾ। ਤੇ ਤੁਸੀਂ ਇਸ ਵੀਡੀਓ ਰਾਹੀਂ ਵੇਖ ਸਕਦੇ ਹੋ ਗੁੱਲੀ ਡੰਡੇ ਦੀ ਹਾਲਤ। ਇਹਨੂੰ ਛਿੜਕੀ ਨੂੰ ਛੇ ਸੱਤ ਦਿਨ ਹੋ ਗਏ ਤੇ ਇਹਦਾ ਰਿਜ਼ਲਟ ਤੁਹਾਨੂੰ ਤੀਜੇ ਚੌਥੇ ਦਿਨ ਮਿਲਣਾ ਸ਼ੁਰੂ ਹੋ ਜਾਊਗਾ। ਤੇ ਬਹੁਤ ਵਧੀਆ ਦਵਾਈ ਆ ਤੇ ਬੇਫਿਕਰ ਹੋ ਕੇ ਇਹਦੀ ਸਪਰੇਅ ਕਰ ਦਿਓ, ਡਰਨ ਦੀ ਕੋਈ ਲੋੜ ਨਹੀਂ। ਜਿਹੜੇ ਦੁਕਾਨਦਾਰ ਕੋਲੋਂ ਮਿਲਦੀ ਨਹੀਂ, ਉਹ ਕਹਿ ਦਿੰਦਾ ਵੀ ਕਣਕ ਨੂੰ ਨੁਕਸਾਨ ਬਹੁਤ ਕਰੂਗੀ, ਪਰ ਨਹੀਂ ਨੁਕਸਾਨ ਕਰਦੀ।
ਇਹਦੀ ਕੀਮਤ ਮੈਨੂੰ ਸਾਢੇ ਉੱਨੀ ਸੌ ਦੀ ਲਾਈ, ਕੋਈ ਦੁਕਾਨਦਾਰ ਅਠਾਰਾਂ ਸੌ ਦੀ ਵੇਚ ਰਿਹਾ, ਤੇ ਇੱਥੋਂ ਕੁ ਤਾਈਂ ਤੁਹਾਨੂੰ ਮਿਲ ਜੂਗੀ। ਤੇ ਨਾਲੇ ਬਾਥੂ, ਪਾਲਕ, ਚੌੜੀ ਪੱਤੀ ਵਾਲੇ ਸਾਰੇ ਨਦੀਨ ਮਾਰਦੀ ਆ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਇਦਾਂ ਦੀਆਂ ਵੀਡੀਓ ਹੋਰ ਵੇਖ ਸਕੋ ਤੇ ਤੁਹਾਡੇ ਪੈਸੇ ਬਚ ਸਕਣ, ਕਿਉਂਕਿ ਹੋਰ ਦਵਾਈ ਕੋਈ ਕੰਮ ਨਹੀਂ ਕਰਦੀ। ਧੰਨਵਾਦ ਦੋਸਤੋ।